ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ 3500 ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਫਿਲਹਾਲ ਅਸੀਂ ਇਸਦਾ ਰਿਮਾਂਡ ਲੈ ਕੇ ਇਸਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ, ਇਹ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ।
police ਜ਼ਿਲ੍ਹਾ GURDASPUR ਦੇ ਥਾਣਾ ਤਿੱਬੜ ਦੀ police ਨੇ ਇੱਕ ਨੌਜਵਾਨ ਕੁੜੀ ਮੁੰਡੇ ਨੂੰ ਗ੍ਰਿਫਤਾਰ ਕੀਤਾ, ਜੋ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀਣ ਲਈ ਰਲ ਕੇ ਚਿੱਟਾ ਵੇਚਦੇ ਸੀ। ਇਨ੍ਹਾਂ ਪਾਸੋਂ 1.5 ਕਰੋੜ ਰੁਪਏ ਤੋਂ ਵੱਧ 257 ਗ੍ਰਾਮ ਹੈਰੋਇਨ ਅਤੇ 3500 ਰੁਪਏ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਥਾਣਾ ਤਿੱਬੜ ਦੇ ਐਸਐਚਓ ਅੰਮ੍ਰਿਤਪਾਲ ਸਿੰਘ ਰੰਧਾਵਾ ਨੇ ਦੱਸਿਆ ਕਿ ਔਜਲਾ ਬਾਈਪਾਸ ਵਿਖੇ ਨਾਕਾਬੰਦੀ ਦੌਰਾਨ ਐਕਟਿਵਾ ਸਵਾਰ ਪੁੱਤਰੀ ਸੁਰਿੰਦਰ ਮਸੀਹ ਅਤੇ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ ਨੂੰ ਰੋਕਿਆ ਗਿਆ ਅਤੇ ਜਦੋਂ ਲੜਕੀ ਦੇ ਹੱਥ 'ਚ ਫੜੇ ਕਾਲੇ ਰੰਗ ਦੇ ਮੋਮੀ ਲਿਫਾਫੇ ਨੂੰ ਚੈੱਕ ਕੀਤਾ ਗਿਆ ਤਾਂ ਉਸ ਵਿੱਚੋਂ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਦਕਿ ਅਜੇ ਸ਼ਰਮਾ ਦੀ ਤਲਾਸ਼ੀ ਕਰਨ ਤੇ ਉਸ ਦੀ ਜੇਬ 'ਚੋਂ ਇੱਕ ਇਲੈਕਟ੍ਰੋਨਿਕ ਕੰਡਾ, ਇੱਕ ਮੋਬਾਈਲ ਫੋਨ ਅਤੇ 3500 ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਐਸਐਚਓ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਲੜਕਾ ਤੇ ਲੜਕੀ ਆਪਸ 'ਚ ਦੋਸਤ ਨੇ ਤੇ ਦੋਵੇਂ ਮਿਲ ਕੇ ਹੈਰੋਇਨ ਵੇਚਣ ਦਾ ਕੰਮ ਪਿਛਲੇ ਕੁਝ ਸਮੇਂ ਤੋਂ ਕਰ ਰਹੇ ਸਨ, ਪਰ ਇਨ੍ਹਾਂ ਖਿਲਾਫ ਪਹਿਲਾਂ ਕੋਈ ਮਾਮਲਾ ਦਰਜ ਨਹੀਂ। ਇਹਨਾਂ ਨੂੰ ਗ੍ਰਿਫਤਾਰ ਕਰ police ਰਿਮਾਂਡ ਲੈ ਕੇ ਵਧੇਰੇ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹ ਜਾਣਕਾਰੀ ਹਾਸਲ ਕੀਤੀ ਜਾਵੇਗੀ ਕਿ ਹੈਰੋਇਨ ਕਿੱਥੋਂ ਲਿਆਉਂਦੇ ਸੀ ਅਤੇ ਕਿੱਥੇ ਵੇਚਦੇ ਸੀ।
ਕੱਲ ਏਐਸਆਈ ਮਹਿੰਦਰਪਾਲ ਤੇ ਉਸਦੀ ਟੀਮ ਨੇ ਔਜਲਾ ਬਾਈਪਾਸ ਲਾਗੇ ਨਾਕਾ ਲਾਇਆ ਸੀਗਾ ਤੇ ਨਾਕੇ ਦੇ ਦੌਰਾਨ ਚੈਕਿੰਗ ਕਰਦੇ ਹੋਏ ਸਾਨੂੰ ਇੱਕ ਸਕੂਟੀ ਸ਼ੱਕੀ ਨਜ਼ਰ ਆਈ ਤੇ ਉਸ ਨੂੰ ਚੈਕਿੰਗ ਕੀਤਾ ਗਿਆ ਤੇ ਉਹਦੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਤੇ ਜਿਹੜੀ ਸਕੂਟੀ ਚਲਾ ਰਹੀ ਸੀ ਉਹ ਇੱਕ ਕੁੜੀ ਸੀ ਜਿਸ ਦਾ ਨਾਮ ਲੀਆ ਪੁੱਤਰੀ ਸੁਰਿੰਦਰ ਮਸੀਹ, ਜਿਹੜੀ ਕਿ ਧਾਰੀਵਾਲ ਵਾਰਡ ਨੰਬਰ 2 ਦੀ ਰਹਿਣ ਵਾਲੀ ਹੈ ਤੇ ਫਿਲਹਾਲ ਲਿਬਰਟੀ ਸ਼ੋਰੂਮ GURDASPUR ਰਹਿ ਰਹੀ ਹੈ। ਤੇ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹ ਅਜੇ ਸ਼ਰਮਾ ਪੁੱਤਰ ਰਮੇਸ਼ ਕੁਮਾਰ, ਆਰਿਆਂ ਵਾਲੀ ਗਲੀ GURDASPUR ਦਾ ਸੀਗਾ। ਤੇ ਇਹਨਾਂ ਦੇ ਕਬਜ਼ੇ ਵਿੱਚੋਂ ਸਾਨੂੰ 257 ਗ੍ਰਾਮ ਹੈਰੋਇਨ ਤੇ ਇੱਕ ਕੰਡਾ ਤੇ 3500 ਡਰੱਗ ਮਨੀ ਮਿਲੀ ਇਹਨਾਂ ਕੋਲ। ਇਹ ਡੈਫੀਨਿਟਲੀ ਪਹਿਲਾਂ ਵੀ ਵੇਚਦੇ ਸੀਗੇ, ਪਰ ਫਿਲਹਾਲ ਅਸੀਂ ਇਸਦਾ ਰਿਮਾਂਡ ਲੈ ਕੇ ਇਸਦੇ ਅੱਗੇ ਤੇ ਪਿੱਛੇ ਬੈਕਵਰਡ ਲਿੰਕਸ ਵੀ ਪਤਾ ਕਰ ਰਹੇ ਹਾਂ, ਇਹ ਕਿੱਥੋਂ ਆਉਂਦੀ ਤੇ ਕਿਹਨੂੰ ਦੇਣ ਜਾ ਰਹੇ ਸੀਗੇ, ਤੇ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗੀ ਤੁਹਾਨੂੰ ਦੱਸਿਆ ਜਾਏਗਾ। ਵੈਰੀਫਾਈ ਕਰਾ ਰਹੇ ਹਾਂ ਫਿਲਹਾਲ ਥਾਣੇ ਤਿੱਬੜ ਦੇ ਵਿੱਚ ਜਾਂ ਸਿਟੀ ਦੇ ਵਿੱਚ ਅਜੇ ਕੁਝ ਨਹੀਂ ਹੈਗਾ। ਇਹਨਾਂ ਨੂੰ ਰਿਮਾਂਡ ਕਰਕੇ police ਰਿਮਾਂਡ ਲਿੱਤਾ ਜਾ ਰਿਹਾ ਹੈ ਤੇ ਫਿਰ ਫਰਦਰ ਇਨਵੈਸਟੀਗੇਸ਼ਨ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਇਨਵੈਸਟੀਗੇਸ਼ਨ ਚ ਨਿਕਲੇਗਾ ਉਹ ਤੇ ਕਾਰਵਾਈ ਕੀਤੀ ਜਾਏਗੀ।